ਆਹ ਦੇਖੋ ਭਾਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ ਵਿਕਦਾ ਆ, ਭੈਣ ਜੀ ਨੇ ਪਾਇਆ ਵੀ ਹੋਇਆ ਪੰਜ ਸੌ ਦਾ ਸੂਟ, ਆਪਾਂ ਸੌ ਰੁਪਏ ਦਾ ਕਰਤਾ।
ਹੂੰ
ਪਿਓਰ ਸ਼ਿਫੋਨ ਦਾ ਕੋਟਨ ਦਾ ਸੂਟ ਇੱਕ ਸੌ ਪੱਚੀ ਰੁਪਏ ਕਰਤਾ।
ਆ ਲਓ, ਆ
ਆਹ ਲੋ ਜੀ, ਪਿਓਰ ਕੈਮਰਿਕ ਦਾ ਸੂਟ ਦੁਪੱਟਾ ਭਾਜੀ।
ਹੂੰ ਚੱਕੋ ਹਜ਼ਾਰ।
ਆਹ ਚੱਕੋ ਜੀ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਚੱਕ ਲਓ ਫਟਾਫਟ ਭਾਜੀ।
ਲਓ ਜੀ,
ਬ੍ਰਾਂਡਡ ਮਾਲ ਛੇ ਸੌ ਰੁਪਏ ਦੇ ਦੋ,
ਹਾਂਜੀ, ਆ ਚੱਕੋ ਜੀ, ਛੇ ਸੌ ਦੇ ਦੋ, ਮਤਲਬ ਤਿੰਨ ਸੌ ਰੁਪਏ ਦਾ ਇੱਕ।
ਚੱਕੋ ਛੇ ਸੌ ਦੇ। ਵੱਡਾ ਧਮਾਕਾ, ਜੈਪੁਰ ਦੇ ਪਿਓਰ ਕਾਟਨ ਦੇ ਸੂਟ ਭਾਜੀ, ਪੂਰੇ ਪੰਜਾਬ 'ਚ ਧਮਾਕਾ ਭਾਜੀ।
ਹਾਂਜੀ,
ਸੱਤ ਸੱਤ ਸੌ ਦਾ ਸੂਟ ਹੈ, ਛੇ ਸੌ ਚਾਲੀ ਦੇ ਦੋ ਕਰਤੇ ਜੇ।
ਆ ਦੇਖੋ ਜੀ, ਸੂਟਾਂ ਦਾ ਮੀਂਹ ਵਰ ਗਿਆ।
ਇੱਕ ਨਾਲ ਇੱਕ ਫ੍ਰੀ ਕਰਤਾ ਜੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ।
ਉਹ ਸੂਟਾਂ ਦਾ ਮੀਂਹ,
ਨੌ ਸੌ ਰੁਪਏ ਦਾ ਸੂਟ ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਅੱਠ ਸੌ ਦੇ ਦੋ ਕਰਤੇ ਬਈ, ਚੱਕ ਲਿਆ ਮਿੰਟੋ ਮਿੰਟੀ, ਮੀਂਹ ਪੈ ਗਿਆ। ਉਹ ਰਖਣਾ ਖਾਲੀ ਹੋ ਗਿਆ, ਰਖਣਾ ਖਾਲੀ।
ਆ ਲੋ, ਅੱਠ ਸੌ ਦੇ ਦੋ ਲੈ ਜਾਓ।
ਚੱਕ ਲਓ, ਚੱਕ ਲਓ, ਚੱਕ ਲਓ।
ਆ ਚੱਕੋ ਜੀ, ਅੱਠ ਸੌ ਦੇ ਦੋ ਲੈ ਜਾਓ। ਕੁਆਲਿਟੀ ਚੈੱਕ ਕਰੋ ਭੈਣ ਜੀ ਕੈਮਰਿਕ। ਆ ਲੋ, ਇੱਕ ਨਾਲ ਇੱਕ ਫ੍ਰੀ, ਅੱਠ ਸੌ ਦੇ ਦੋ।
ਚਾਰ ਸੌ ਰੁਪਏ ਦੇ ਵਿੱਚ ਰਹਿ ਗਿਆ ਸੂਟ, ਸਿਰਫ ਚਾਰ ਸੌ ਦੇ ਵਿੱਚ।
ਆ ਲੋ ਸੋਨਾ ਚਾਂਦੀ, ਸੋਲਾਂ ਸੌ ਰੁਪਏ ਦਾ ਸੂਟ ਹੁਣ ਕਰਦੇ ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ।
ਹਾਂਜੀ, ਪੰਜਾਬ 'ਚ ਪੱਚੀ ਸੌ ਦਾ ਇੱਕ, ਇੱਥੇ ਪੰਜ ਸੌ 'ਚ। ਉਹ ਲੜਾਈ ਹੋ ਗਈ ਸੂਟਾਂ ਪਿੱਛੇ, ਪਾੜ ਗਿਆ ਸੂਟ।
ਮਲਾਈ ਵਾਲਾ ਕੱਪੜਾ ਪੰਦਰਾਂ ਸੌ ਦਾ ਸੂਟ, ਬਾਰਾਂ ਸੌ ਦੇ ਦੋ ਭਾਜੀ।
ਲਓ,
ਸੈਲੀਬ੍ਰਿਟੀ ਅਠਾਰਾਂ ਅਠਾਰਾਂ ਸੌ ਦਾ ਸੂਟ ਤੇਰਾਂ ਸੌ ਰੁਪਏ ਨੂੰ ਕਰਦਾ, ਇੱਕ ਨਾਲ ਇੱਕ ਫ੍ਰੀ।
ਮਤਲਬ ਸਾਢੇ ਛੇ ਸੌ 'ਚ।
ਸਾਢੇ ਛੇ ਦੇ ਇੱਕ ਨਾਲ ਇੱਕ ਫ੍ਰੀ ਆ।
ਚੱਕ ਲਓ, ਆ ਵੀ ਚੱਕੋ ਜੀ, ਸਾਢੇ ਛੇ ਸੌ ਰੁਪਏ ਦਾ ਸੂਟ ਦੇਖੋ।
ਚੱਕੋ ਜੀ, ਆਹ ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟ ਭੈਣਾਂ ਭਰਾਵਾਂ ਦੇ ਰਹੇ ਸਿਰਫ ਛੇ ਸੌ ਰੁਪਏ ਦਾ ਸੂਟ। ਆ ਲੋ ਜੀ,
ਉਹ ਚੱਕੋ, ਛੇ ਸੌ, ਛੇ ਸੌ, ਛੇ ਸੌ, ਛੇ ਸੌ।
ਆਹ ਦੇਖੋ ਭਾਜੀ ਨੇੜੇ ਕਰਕੇ ਬੱਤੀ ਸੌ ਰੁਪਏ ਦਾ ਸੂਟ ਹੈ। ਆਹ ਚਨੌਨ ਦੀ ਚੁੰਨੀ ਨਾਲ ਹੈ, ਆਪਾਂ ਪੰਦਰਾਂ ਸੌ ਦਾ ਦੇ ਦੇਣਾ, ਇੱਕ ਨਾਲ ਇੱਕ ਫ੍ਰੀ ਵੀ ਦੇ ਦੇਣਾ।
ਹਾਂਜੀ, ਲਓ ਜੀ, ਲਓ ਵੀ, ਫਾਈਨਲ ਤਰੀਕ ਪੰਦਰਾਂ ਮਈ ਕਰਤੀ ਅਨਾਉਂਸ, ਬਾਬੇ ਦੀ ਹੱਟੀ ਹੋ ਜਾਣੀ ਆ ਬੰਦ। ਇੱਧਰ ਦੇਖ ਲਓ, ਜਿੰਨਾ ਸਟਾਕ ਹੈ ਲੈ ਜਾਓ, ਪੰਦਰਾਂ ਮਈ ਤੋਂ ਬਾਅਦ ਨਹੀਂ ਮਿਲਣਾ। ਕਹਿੰਦੇ ਸੌ ਰੁਪਏ ਦਾ ਸੂਟ, ਇੱਕ ਸੌ ਪੱਚੀ ਰੁਪਏ ਦਾ ਸੂਟ।
ਆਹ ਦੇਖੋ ਭਾਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ ਵਿਕਦਾ ਆ, ਭੈਣ ਜੀ ਨੇ ਪਾਇਆ ਵੀ ਹੋਇਆ ਪੰਜ ਸੌ ਦਾ ਸੂਟ, ਆਪਾਂ ਸੌ ਰੁਪਏ ਦਾ ਕਰਤਾ।
ਹੂੰ ਲੋਕਾਂ ਨੇ ਸੌ ਸੌ ਰੁਪਏ ਦੇ ਸੂਟ ਲੈ ਕੇ ਸਮਾਨ ਲਿਆ, ਪਾ ਕੇ ਆ ਗਈਆਂ ਬੀਬੀਆਂ, ਤੁਸੀਂ ਵੀ ਲੈ ਜਾਓ।
ਪਿਓਰ ਸ਼ਿਫੋਨ ਦਾ ਕੋਟਨ ਦਾ ਸੂਟ ਇੱਕ ਸੌ ਪੱਚੀ ਰੁਪਏ ਕਰਤਾ।
ਆ ਲਓ, ਜਿੰਨਾ ਮਰਜ਼ੀ ਤੁਸੀਂ ਲੈ ਜਾਓ, ਇਹਦੇ ਵਿੱਚ ਰੰਗ ਪ੍ਰਿੰਟ ਬਹੁਤ ਆ।
ਆਹ ਲੋ ਜੀ, ਪਿਓਰ ਕੈਮਰਿਕ ਦਾ ਸੂਟ ਦੁਪੱਟਾ ਭਾਜੀ, ਪੰਜ ਸੌ ਰੁਪਏ ਦਾ ਸੂਟ ਹੈ।
ਹੂੰ
ਪੰਦਰਾਂ ਤਰੀਕ ਤੱਕ ਦੁਕਾਨ ਬੰਦ ਕਰਨੀ ਹੈ, ਹਜ਼ਾਰ ਦੇ ਚਾਰ ਕਰਤੇ ਆ ਜੀ।
ਮਤਲਬ ਜਿਹੜਾ ਪੰਜ ਸੌ ਦਾ ਇੱਕ, ਇੱਥੇ ਢਾਈ ਸੌ ਰੁਪਏ ਦਾ ਆ।
ਚੱਕੋ ਜੀ, ਹਜ਼ਾਰ ਰੁਪਏ ਦੇ ਚਾਰ, ਚੱਕ ਲਓ ਫਟਾਫਟ।
ਆ ਲਓ, ਜਿੰਨਾ ਮਰਜ਼ੀ ਲੈ ਜਾਓ ਸਟਾਕ, ਜਿੰਨਾ ਮਰਜ਼ੀ ਮਾਲ ਲੈ ਜਾਓ। ਚੱਕੋ ਹਜ਼ਾਰ।
ਆਹ ਚੱਕੋ ਜੀ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਚੱਕ ਲਓ ਫਟਾਫਟ।
ਲਓ ਜੀ,
ਵੱਡਾ ਧਮਾਕਾ, ਜੈਪੁਰ ਦੇ ਪਿਓਰ ਕਾਟਨ ਦੇ ਸੂਟ ਭਾਜੀ, ਪੂਰੇ ਪੰਜਾਬ 'ਚ ਧਮਾਕਾ ਭਾਜੀ।
ਹਾਂਜੀ,
ਸੱਤ ਸੱਤ ਸੌ ਦਾ ਸੂਟ ਹੈ, ਛੇ ਸੌ ਚਾਲੀ ਦੇ ਦੋ ਕਰਤੇ ਜੇ।
ਆ ਦੇਖੋ, ਛੇ ਸੌ ਚਾਲੀ, ਮਤਲਬ ਤਿੰਨ ਸੌ ਵੀਹ ਰੁਪਏ ਦਾ ਸੂਟ, ਤਿੰਨ ਸੌ ਵੀਹ ਰੁਪਏ ਦਾ ਸੂਟ ਕਰਤਾ, ਜਿਹੜਾ ਛੇ ਸੱਤ ਸੌ ਦਾ ਇੱਕ, ਤਿੰਨ ਸੌ ਵੀਹ ਦਾ, ਛੇ ਸੌ ਚਾਲੀ ਦੇ ਦੋ।
ਆਹ ਲੋ ਜੀ, ਛੇ ਸੌ ਚਾਲੀ ਦੇ ਦੋ ਸੂਟ ਲੈ ਜਾਓ। ਪਿਓਰ ਦੇਸੀ ਘਿਓ ਦੀ ਮਲਾਈ ਹੈਗੀ ਭਾਜੀ ਸੂਟਾਂ ਦੇ।
ਚੱਕੋ ਜੀ ਸਾਢੇ ਛੇ ਸੌ ਦੇ ਦੋ। ਓਮ ਸ਼ੇਫ ਦਾ ਕੱਪੜਾ ਭਾਜੀ, ਓਮ ਸ਼ੇਫ ਆਹ ਬ੍ਰਾਂਡਡ ਕੱਪੜੇ ਸਾਢੇ ਛੇ ਸੌ ਦੇ ਦੋ।
ਚੱਕ ਲਓ ਜਿੰਨਾ ਮਰਜੀ, ਜਿੰਨਾ ਮਰਜੀ, ਜਿੰਨਾ ਮਰਜੀ।
ਆਹ ਦੇਖੋ ਗੋਲਡ ਵਰਕ ਕੀਤਾ ਹੋਇਆ ਪੀਸ। ਆਹ ਲਓ ਜੀ, ਸਾਢੇ ਛੇ ਸੌ ਰੁਪਏ ਦੇ ਦੋ ਲੈ ਜਾਓ ਭਾਜੀ,
ਦੇਖੋ ਜੀ, ਨਾਲੇ ਬ੍ਰਾਂਡਡ ਦੇ ਰਹੇ ਆ, ਓਮ ਕੇ ਫੈਬ ਦੇ ਬ੍ਰਾਂਡਡ ਸੂਟ ਦੇ ਰਹੇ ਆ ਸਾਢੇ ਛੇ ਸੌ ਦੇ ਦੋ।
ਬ੍ਰਾਂਡਡ ਮਾਲ ਛੇ ਸੌ ਰੁਪਏ ਦੇ ਦੋ।
ਹਾਂਜੀ, ਆ ਚੱਕੋ ਜੀ, ਛੇ ਸੌ ਦੇ ਦੋ, ਮਤਲਬ ਤਿੰਨ ਸੌ ਰੁਪਏ ਦਾ ਇੱਕ।
ਚੱਕੋ ਛੇ ਸੌ ਦੇਖੋ,
ਆ ਦੇਖੋ ਜੀ, ਸੂਟਾਂ ਦਾ ਮੀਂਹ ਵਰ ਗਿਆ, ਉਹ ਸੂਟਾਂ ਦਾ ਮੀਂਹ।
ਇੱਕ ਨਾਲ ਇੱਕ ਫ੍ਰੀ ਕਰਤਾ ਜੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ। ਸਭ ਤੋਂ ਵਧੀਆ ਆਰਟੀਕਲ ਜੈਪੁਰ ਦਾ ਭਾਜੀ, ਨੌ ਸੌ ਦਾ ਸੂਟ ਹੈ ਜੈਪੁਰ ਦਾ, ਨੌ ਸੌ ਰੁਪਏ ਦਾ ਸੂਟ।
ਆ ਚੱਕੋ। ਹਾਂਜੀ,
ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਅੱਠ ਸੌ ਦੇ ਦੋ ਕਰਤੇ ਬਈ, ਚੱਕ ਲਿਆ ਮਿੰਟੋ ਮਿੰਟੀ, ਮੀਂਹ ਪੈ ਗਿਆ। ਚੱਕੋ ਇੱਧਰ, ਰੱਖਣੇ ਖਾਲੀ, ਉਹ ਰੱਖਣੇ ਖਾਲੀ ਹੋ ਗਏ, ਰੱਖਣੇ ਖਾਲੀ।
ਲੈ ਲਓ ਅੱਠ ਸੌ ਦੇ ਦੋ ਲੈ ਜਾਓ। ਆ ਲਓ ਅੱਠ ਸੌ ਦੇ ਦੋ ਲੈ ਜਾਓ।
ਚੱਕ ਲਓ, ਚੱਕ ਲਓ, ਚੱਕ ਲਓ।
ਆ ਚੱਕੋ ਜੀ ਅੱਠ ਸੌ ਦੇ ਦੋ। ਆ ਲਓ ਸੋਨਾ ਚਾਂਦੀ ਸੋਲਾਂ ਸੌ ਰੁਪਏ ਦਾ ਸੂਟ, ਹੁਣ ਕਰਦੇ ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ।
ਹਾਂਜੀ, ਸੋਲਾਂ ਸੋਲਾਂ ਸੂਟ ਸਾਢੇ ਚਾਰ ਸੌ ਸੋਨਾ ਚਾਂਦੀ।
ਆ ਦੇਖੋ ਭੈਣਾਂ ਭਰਾਵਾਂ ਲਈ, ਆ ਲਓ ਪੱਚੀ ਸੌ ਦਾ ਸੂਟ ਪੰਜ ਸੌ ਰੁਪਈਏ ਭਾਜੀ,
ਬਾਜ਼ਾਰ 'ਚ ਪੱਚੀ ਸੌ ਦਾ ਇੱਕ, ਇੱਥੇ ਪੰਜ ਸੌ 'ਚ। ਉਹ ਲੜਾਈ ਹੋ ਗਈ ਸੂਟਾਂ ਪਿੱਛੇ, ਪਾੜ ਗਿਆ ਸੂਟ। ਉਹ ਤੁਹਾਡਾ ਭਲਾ ਹੋ ਜਾਏ। ਉਹ ਉੱਧਰ ਦੇਖੋ ਮੀਂਹ ਵਰ ਗਿਆ, ਓਏ ਵਰ ਗਿਆ ਮੀਂਹ।
ਰੁਪਈਏ ਭਾਜੀ, ਪੰਜ ਸੌ ਰੁਪਈਏ, ਪੰਜ ਸੌ ਰੁਪਏ।
ਚੱਕ ਲਓ, ਚੱਕ ਲਓ, ਓਹ ਲੈ ਜਾਓ, ਲੈ ਜਾਓ, ਰੱਖਣੇ ਰੱਖਣੇ ਖਾਲੀ ਹੋ ਗਿਆ, ਉਹ ਰੱਖਣੇ ਖਾਲੀ ਹੋ ਗਿਆ, ਮੀਂਹ ਆ ਗਿਆ ਮੀਂਹ।
ਚੱਕ ਲਓ ਪੰਜ ਸੌ ਰੁਪਈਏ, ਲੈ ਜਾਓ, ਲੈ ਜਾਓ ਪੰਜ ਸੌ ਰੁਪਈਏ ਲੈ ਜਾਓ। ਆ ਲਓ ਜੀ,
ਪੰਦਰਾਂ ਸੌ ਬਾਜ਼ਾਰ ਦਾ ਰੇਟ, ਆ ਲਓ ਦੇ ਦਾ ਜੀ ਪੰਜ ਸੌ ਦਾ।
ਆਹ ਦੇਖੋ ਭਾਜੀ ਨੇੜੇ ਕਰਕੇ ਪੱਚੀ ਸੌ ਰੁਪਏ ਦਾ ਸੂਟ ਹੈ। ਆਹ ਚਨੌਨ ਦੀ ਚੁੰਨੀ ਨਾਲ ਹੈ, ਆਪਾਂ ਪੰਦਰਾਂ ਸੌ ਦਾ ਦੇ ਦੇਣਾ, ਇੱਕ ਨਾਲ ਇੱਕ ਫ੍ਰੀ ਵੀ ਦੇ ਦੇਣਾ।
ਹਾਂਜੀ, ਲਓ ਜੀ,
ਸਾਢੇ ਸੱਤ ਸੌ ਪੰਦਰਾਂ ਸੌ ਦੇ ਦੋ ਲੈ ਜਾਓ।
ਆ ਚੱਕੋ, ਜਿੰਨਾ ਮਰਜ਼ੀ ਚੱਕੋ, ਪੰਦਰਾਂ ਸੌ ਦੇ ਦੋ, ਇੱਕ ਪਾ ਦੂਜਾ ਧੋ,
ਚੱਕੋ ਜੀ, ਲੈ ਜਾਓ। ਸੈਲੀਬ੍ਰਿਟੀ ਅਠਾਰਾਂ ਅਠਾਰਾਂ ਸੌ ਦਾ ਸੂਟ ਤੇਰਾਂ ਸੌ ਰੁਪਏ ਨੂੰ ਕਰਦਾ, ਇੱਕ ਨਾਲ ਇੱਕ ਫ੍ਰੀ।
ਮਤਲਬ ਸਾਢੇ ਛੇ ਸੌ ਚ।
ਸਾਢੇ ਛੇ ਸੌ ਇੱਕ ਨਾਲ ਇੱਕ ਫ੍ਰੀ ਆ।
ਚੱਕ ਲਓ, ਆ ਵੀ ਚੱਕੋ ਜੀ, ਸਾਢੇ ਛੇ ਸੌ ਰੁਪਏ ਦਾ ਸੂਟ।
ਚੱਕੋ ਜੀ,
ਦੇਖੋ ਜਿੱਦਾਂ ਨਾ ਦੋ ਰੁਪਏ ਕਿਲੋ ਕਣਕ ਵਿਕਦੀ, ਉਦਾਂ ਦਾ ਮਾਹੌਲ ਬਣ ਗਿਆ।
ਆਹ ਚੱਕੋ ਜੀ ਸਾਢੇ ਛੇ ਸੌ ਰੁਪਏ ਸੂਟ ਲੈ ਜਾਓ।
ਆ ਲਓ, ਜਿੰਨਾ ਮਰਜ਼ੀ ਚੱਕੋ ਸਾਢੇ ਛੇ ਸੌ ਚ।
ਆਹ ਦੇਖੋ ਭਾਜੀ ਇੱਕ ਨਾਲ ਇੱਕ ਫ੍ਰੀ, ਤੇਰਾਂ ਸੌ ਦੇ ਦੋ।
ਦੇਖੋ ਪੰਦਰਾਂ ਮਈ ਨੂੰ ਦੁਕਾਨ ਬੰਦ ਹੋ ਜਾਣੀ ਆ, ਸਟਾਕ ਸਾਰਾ ਹੀ ਫ੍ਰੀ ਦਾ ਭਾ, ਲੈ ਜਾਓ।
ਪੂਰੇ ਪੰਜਾਬ ਦੇ ਰੇਟਾਂ ਦਾ ਧਮਾਕਾ, ਤੇਰਾਂ ਸੌ ਦੇ ਦੋ। ਆਹ ਲਓ ਜੀ ਲੈ ਜਾਓ। ਆਹ ਸੂਟ, ਆਹ ਚੁੰਨੀ ਨਾਲ, ਆਹ ਦੇਖੋ ਉੱਨੀ ਸੌ ਦਾ ਸੂਟ ਤੇਰਾਂ ਸੌ ਦੇ ਦੋ।
ਸਾਢੇ ਛੇ ਸੌ ਦੇ ਵਿੱਚ ਕਰਤਾ ਸੂਟ, ਚੱਕ ਲਓ।
ਆਹ ਦੇਖੋ ਜੀ ਪੀਸ ਦੇਖੋ, ਕਢਾਈਆਂ ਦੇਖੋ, ਇੱਕ ਨਾਲ ਇੱਕ ਡਿਜ਼ਾਈਨ ਦੇਖੋ।
ਦੇਖੋ ਫੋਟੋਆਂ ਬੁਟੀਕਾਂ ਵਾਲੇ ਸੂਟ ਦੇ ਰਹੇ ਆ, ਫੋਟੋਆਂ ਬੁਟੀਕਾਂ ਵਾਲੇ ਸੂਟ।
ਆਹ ਦੇਖੋ ਜੀ ਸਤਾਰਾਂ ਸੌ ਪਚਾਨਵੇਂ ਦਾ ਸੂਟ ਤੇਰਾਂ ਸੌ, ਇੱਕ ਨਾਲ ਇੱਕ ਫ੍ਰੀ। ਆਹ ਲਓ ਜੀ ਓਰੀਜਨਲ ਬੁਟੀਕ ਵਾਲਾ ਸੂਟ ਤੇਰਾਂ ਸੌ ਦੇ ਦੋ। ਆਹ ਲਓ ਕਾਲੇ ਬਲੈਕ ਸੂਟ ਡਿਜ਼ਾਈਨਰ ਬੁਟੀਕ ਵਾਲੇ, ਆ ਦੇਖੋ ਜੀ ਤੇਰਾਂ ਸੌ ਦੇ ਦੋ। ਜਿੰਨਾ ਮਰਜ਼ੀ ਲਓ ਕੱਪੜਾ, ਬਾਬੇ ਦੀ ਹੱਟੀ ਬੰਦ ਹੋਣ ਜਾ ਰਹੀ ਹੈ। ਆਹ ਲਓ ਜੀ ਐਦਾਂ ਦੇ ਪੀਸ ਕਿਤੇ ਨਹੀਂ ਮਿਲਣੇ, ਕਿਤੇ ਨਹੀਂ ਮਿਲਣੇ ਐਦਾਂ ਦੇ ਪੀਸ। ਆਹ ਦੇਖੋ ਸਪੈਸ਼ਲ ਪੀਸ ਹੈ ਜੀ, ਆਹ ਦੇਖੋ ਤੇਰਾਂ ਸੌ ਦੇ ਦੋ। ਆਹ ਦੇਖੋ, ਤੇਰਾਂ ਸੌ ਦੇ ਦੋ ਜੀ, ਤੇਰਾਂ ਸੌ ਦੇ ਦੋ।
ਹੂੰ
ਇਹ ਲਓ ਪੱਚੀ ਸੌ ਦਾ ਔਰਗੈਂਜਾ ਦਾ ਸੂਟ, ਤੇਰਾਂ ਸੌ ਦੇ ਦੋ ਕਰਤੇ, ਤੇਰਾਂ ਸੌ ਦੇ ਦੋ।
ਆ ਲਓ ਜੀ, ਆ ਵੀ ਤੇਰਾਂ ਸੌ ਦੇ ਦੋ, ਸਾਢੇ ਛੇ ਸੌ ਦੇ ਵਿੱਚ। ਦੇਖੋ ਜੀ, ਝੋਲੇ ਭਰ ਲਏ ਥੋੜੇ ਪੈਸਿਆਂ ਦੇ ਵਿੱਚ। ਦੂਰੋਂ ਦੂਰੋਂ ਲੋਕ ਆ ਗਏ, ਤੁਸੀਂ ਵੀ ਆ ਜਾਓ। ਪੰਦਰਾਂ ਮਈ ਨੂੰ ਦੁਕਾਨ ਬੰਦ ਹੋ ਜਾਣੀ ਆ।
ਆਹ ਲਓ ਜੀ, ਤੇਰਾਂ ਸੌ ਦੇ ਦੋ ਭਾਜੀ।
ਜਿੰਨਾ ਮਰਜ਼ੀ ਲੈ ਜਾਓ ਕੱਪੜਾ।
ਮਲਾਈ ਵਾਲਾ ਕੱਪੜਾ ਪੰਦਰਾਂ ਸੌ ਦਾ ਸੂਟ, ਬਾਰਾਂ ਸੌ ਦੇ ਦੋ ਭਾਜੀ।
ਲਓ ਛੇ ਸੌ ਰੁਪਏ ਚ ਖਿੱਚ ਦੂ, ਖਿੱਚ ਦੂ।
ਚੱਕੋ ਬਾਰਾਂ ਸੌ ਦੇ ਦੋ।
ਆ ਦੇਖੋ, ਆ ਲਓ, ਜਿੰਨੇ ਮਰਜ਼ੀ ਰੰਗ, ਰੰਗ ਜੀ ਜਿੰਨੇ ਮਰਜ਼ੀ।
ਆ ਲਓ, ਆ ਲਓ ਫੜੋ, ਲੈ ਜਾਓ। ਆ ਲਓ ਭੈਣ ਜੀ, ਬ੍ਰਾਂਡਡ ਮਿਲਣ ਬ੍ਰਾਂਡਡ ਕੱਪੜੇ ਬਾਰਾਂ ਸੌ ਦੇ ਦੋ। ਉਹ ਪਾੜਾ ਸਿਲਕ ਦਾ ਸੂਟ ਤੇਰਾਂ ਸੌ ਰੁਪਏ ਦਾ ਬਾਬੇ ਦੀ ਹੱਟੀ ਤੇ ਮਿਲਣ ਜਾ ਰਿਹਾ ਪੰਜ ਸੌ ਰੁਪਏ। ਚੱਕੋ,
ਲਓ ਪੰਜ ਸੌ ਦੇ ਵਿੱਚ
ਆ ਲਓ, ਚੱਕੋ, ਪੰਜ ਸੌ ਰੁਪਏ ਲੈ ਜਾਓ।
ਰਖਣੇ ਖਾਲੀ ਹੋ ਗਿਆ ਜੀ, ਮਿੰਟੋ ਮਿੰਟੀ ਸਮਾਨ ਵਿਕ ਗਿਆ।
ਕੁਆਲਿਟੀ ਚੈੱਕ ਕਰੋ ਭੈਣ ਜੀ ਕੈਮਰਿਕ। ਆ ਲਓ, ਇੱਕ ਨਾਲ ਇੱਕ ਫ੍ਰੀ, ਅੱਠ ਸੌ ਦੇ ਦੋ
ਚਾਰ ਸੌ ਰੁਪਏ ਦੇ ਵਿੱਚ ਰਹਿ ਗਿਆ ਸੂਟ ਸਿਰਫ ਚਾਰ ਸੌ ਦੇ ਵਿੱਚ।
ਭਾਜੀ। ਆ ਦੇਖੋ ਪਿਓਰ ਕਾਟਨ ਕੈਮਰਿਕ, ਪਿਓਰ designer ਪੀਸ।
ਹਾਂਜੀ,
ਆ ਲਓ, ਇੱਕ ਨਾਲ ਇੱਕ ਫ੍ਰੀ, ਸੱਤ ਸੌ ਦੇ ਦੋ।
ਸਾਢੇ ਤਿੰਨ ਸੌ ਦਾ ਸੂਟ ਚੱਕੋ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ
ਚੱਕੋ ਸਾਢੇ ਤਿੰਨ ਸੌ ਦਾ ਸੂਟ। ਆ ਚੱਕੋ ਸਾਢੇ ਤਿੰਨ ਸੌ ਲੈ ਜਾਓ, ਖਾਨੇ ਖਾਲੀ ਕਰਤੇ, ਲੈ ਜਾਓ।
ਚੱਕ ਲਓ।
ਕੈਮਰਿਕ ਪਿਓਰ ਦੀ ਚੁੰਨੀ ਵਾਲਾ ਸੂਟ, ਦੁਪੱਟਾ, ਪ੍ਰਿੰਟਰ ਸਲਵਾਰ ਕੈਮਰਿਕ ਦੀ।
ਹਾਂਜੀ,
ਆ ਲਓ ਜੀ, ਖਾਨਾ ਖਾਲੀ ਹੈ ਵੀ, ਸੱਤ ਸੌ ਦੇ ਦੋ।
ਲਓ ਚੱਕੋ ਸੱਤ ਸੌ ਦੇ ਦੋ।
ਆ ਲਓ ਭੈਣ ਜੀ, ਲਓ ਤੁਸੀਂ ਵੀ ਲਓ।
ਲਓ ਚੱਕੋ ਸੱਤ ਸੌ ਦੇ ਦੋ।
ਛੇ ਸੌ ਰੁਪਏ ਦਾ ਸੂਟ ਹੈ ਭੈਣਾਂ ਭਰਾਵਾਂ ਨੂੰ, ਕੈਮਰਿਕ ਦਾ ਸੂਟ, ਦੁਪੱਟਾ, ਚੁੰਨੀ ਪਿਓਰ ਦੀ ਨਾਲ।
ਹਾਂਜੀ,
ਆ ਚੱਕੋ, ਛੇ ਸੌ ਦੇ ਦੋ ਕਰਤੇ ਆ।
ਲਓ ਜੀ ਤਿੰਨ ਸੌ ਰੁਪਏ ਦੇ ਵਿੱਚ, ਚਾਰ ਸੌ ਰੁਪਏ, ਚਾਰ ਸੌ ਰੁਪਏ, ਚਾਰ ਸੌ ਰੁਪਏ, ਚਾਰ ਚਾਰ ਸੌ ਚੱਕੋ, ਚਾਰ ਚਾਰ ਸੌ, ਚਾਰ ਚਾਰ ਸੌ।
ਅੱਠ ਸੌ ਦੇ ਦੋ, ਅੱਠ ਸੌ ਦੇ ਦੋ। ਆ ਚੱਕੋ ਜੀ, ਆ ਲਓ ਜੀ। ਆ ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟ ਭੈਣਾਂ ਭਰਾਵਾਂ ਨੂੰ ਦੇ ਰਿਹਾ ਸਿਰਫ ਛੇ ਸੌ ਰੁਪਏ ਦਾ ਸੂਟ। ਆ ਲਓ ਜੀ,
ਓਏ ਭਾਰੇ ਭਾਰੇ ਪੰਜ ਪੰਜ ਹਜ਼ਾਰ ਵਾਲੇ ਛੇ ਛੇ ਸੌ ਚੱਕੋ, ਛੇ ਸੌ, ਛੇ ਸੌ, ਛੇ ਸੌ, ਛੇ ਸੌ, ਛੇ ਸੌ, ਛੇ ਸੌ ਚੱਕ ਲਓ ਵੀ ਛੇ ਛੇ ਸੌ ਚ, ਛੇ ਸੌ ਦੇ ਵਿੱਚ, ਛੇ ਸੌ ਦੇ ਵਿੱਚ। ਲਓ ਜੀ ਛੇ ਸੌ ਦੇ ਵਿੱਚ ਮਰਜ਼ੀ ਭਾਰੇ ਭਾਰੇ ਸੂਟ ਛੇ ਛੇ ਸੌ ਦੇ ਵਿੱਚ ਕਰਤੇ ਆ।
ਦੁਕਾਨ ਬੰਦ ਕਰ ਰਿਹਾ, ਲੈ ਜਾਓ।
ਆ ਚੱਕੋ, ਲੈ ਜਾਓ ਜੀ।
ਪਿਓਰ ਕਰੇਬ ਦੇ ਸੂਟ ਐਦਾਂ ਦੇ ਹੈਂਡ ਵਰਕ ਵਾਲੇ। ਆਹ ਦੇਖੋ ਚੀਜ਼ਾਂ ਬਣੀਆਂ, ਛੇ ਸੌ ਰੁਪਏ ਦਾ ਸੂਟ ਆ ਮੇਰੀ ਭੈਣ ਲੋ।
ਸੋ ਲਓ ਜੀ, ਲੋਕ ਦੂਰੋਂ ਦੂਰੋਂ ਆ ਗਏ ਆ, ਫਾਇਦੇ ਬਹੁਤ ਵੱਡੇ ਹੋ ਰਹੇ ਆ। ਦਿਨ ਤੁਹਾਡੇ ਕੋਲ ਥੋੜੇ ਆ, ਜਿਹੜਾ ਕਿ ਕੋਈ ਅੱਠ ਸੌ ਦੇ ਚਾਰ, ਕੋਈ ਹਜ਼ਾਰ ਦੇ ਚਾਰ, ਕੋਈ ਦੋ ਸੌ ਦਾ, ਕੋਈ ਢਾਈ ਸੌ ਦਾ, ਕੋਈ ਪੰਜ ਪੰਜ ਹਜ਼ਾਰ ਵਾਲਾ ਜਿਹੜਾ ਸੂਟ ਤੁਹਾਨੂੰ ਛੇ ਸੌ ਦੇ ਰਹੇ ਆ। ਛੇਤੀ ਪਹੁੰਚ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ।